ਲੰਘ ਜਾ, ਲੰਘ ਜਾ। ਹਾਂ, ਹੁਣ ਤਾਂ ਪਤਾ ਵੀ ਹਾਂ ਛੁੱਟੀ ਹੋ ਗਈ, ਹੁਣ ਕੀ ਲੋੜ ਹੈ ਮਰੀ ਜਾਣ ਕਿ ਨਹੀਂ ਚਾਚਾ?
ਨਾ, ਕਰਾ ਕੇ ਗਿਆ ਉਹ ਦੇਖੋ।
ਕਰਾ ਕੇ ਗਿਆ, ਲਾਈਟ ਲਾ ਕੇ।
ਅੱਛਾ, ਲਾਈਟ। ਹਾਂ, ਉਹ ਡਿਸ਼ ਜੀ ਵੀ ਤਾਰ ਦੇਣੀ ਤੀ ਉਹ ਦੂਸਰੀ।
ਕਿਹੜੀ?
ਉਹ ਦੂਸਰੀ ਡਿਸ਼ ਜੀ।
ਨਾ, ਉਹਦੇ ਗੱਲ ਤਾਂ
ਨਾ, ਇੱਕ ਚੱਲਦੀ ਆ, ਉਹ ਦੂਈ ਡਿਸ਼ ਉਹੀ ਰੱਖੀ ਲਾਈ ਵੀ ਆਪਾਂ ਨੇ। ਚੱਲ ਕੋਈ ਗੱਲ ਹਾਂ, ਬਾਕੀ ਹੁਣ ਸਵੇਰ ਤੇ ਸਵਾ ਦਾ ਚੱਲੂ ਕੰਮ ਆਪਣਾ ਕਣਕ ਦਾ।
ਆਪਾਂ ਕਿਹੜੇ ਗੁੱਸਾ ਕਰਦੇ ਆ। ਅੱਛਾ।
ਹਾਂ, ਗਰਾਹੀ ਕਰਦੇ ਆਂ ਕੱਲ੍ਹ ਨੂੰ ਸਵੇਰੇ, ਕਣਕ ਇਕੱਠੀ ਕਰਦੇ ਆਂ ਫਿਰ, ਦਿਨ ਥੋੜੇ ਰਹਿ ਗਏ।
ਚੱਲ ਵਧੀਆ ਹੈ। ਚੱਲ ਕੋਈ ਨਾ, ਹੋ ਜਾਣਾ ਸਾਰਾ ਕੁਛ।
ਬਸ, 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 ਵਧੀਆ, ਬਿਲਕੁਲ, ਬਿਲਕੁਲ, ਬਿਲਕੁਲ। ਇੱਕ ਦੋ ਦਿਨ ਦੇ ਵਿੱਚ ਵਿੱਚ।
ਇਹ ਰੰਗ ਕਰਨਾ ਹੈ?
ਰੰਗ ਨਹੀਂ ਕਰਨਾ, ਰੰਗ ਬਾਅਦ ਚ ਕਰਨਾ, ਪਹਿਲਾਂ ਉਹ ਕੱਢ ਦੇਣਾ ਕੰਮ ਜਿਹਾ ਜਿਹੜਾ ਹੈਗਾ।
ਠੀਕ ਆ।
ਠੀਕ ਹੈ ਨਾ? ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਟਰਾਲੀ ਨੂੰ ਆਪਾਂ ਨੇ ਤਰਪਾਲ ਪਾਤੀ ਤੇ ਸ੍ਰੀ fatehgarhsahib ਆਪਣੇ ਲੰਗਰ ਵਾਸਤੇ ਟਰਾਲੀ ਰਹਿਣ ਵਾਸਤੇ, ਪੈਣ ਵਾਸਤੇ, ਪੈਣ ਦਾ ਬੰਦੋਬਸਤ ਅੱਛਾ ਇਹ ਕਰਨਾ ਆਪਾਂ ਨੇ।
ਹਾਂ, ਵਧੀਆ।
ਦੋ ਟਰਾਲੀਆਂ 'ਚ ਹੋ ਜਾਣਾ, ਇੱਕ ਬੇਲ ਵਾਲੀ, ਅਮਨੀ ਵਾਲੀ ਜਿਹੜੀ ਉਹ ਨਾਲ ਤੀ, 16 ਫੁੱਟੀਆਂ ਦੋ ਟਰਾਲੀਆਂ।
ਉਹ ਬੇਲ ਵਾਲੀ ਇਹ ਚ ਪੈਣੇ ਵਾਲੀ?
ਹਾਂ, 7 ਫੁੱਟੀਆਂ ਦੇ ਵਿੱਚ ਨਾ ਬੰਦਾ ਸਹੀ ਪੈ ਜਾਂਦਾ ਹੈ।
ਹਾਂ, ਜਿਹੜੀ ਜਾਲੀ ਵਾਲੀ ਆਪਣੀ ਤੂੜੀ ਵਾਲੀ ਉਹਦੇ
ਜਾਲੀ ਵਾਲੀ 'ਚ ਆਉਣੀ ਆ ਕਣਕ। ਸਵੇਰ ਤੇ ਅਸੀਂ ਨੇ ਕਣਕ ਦੀ ਸ਼ੁਰੂ ਕਰਨੀ ਹੈ ਗਰਾਹੀ ਹੁਣ।
ਅੱਛਾ।
ਸਵੇਰ ਤੋਂ ਮਤਲਬ ਅਸੀਂ ਕਣਕ ਇਕੱਠੀ ਕਰਨੀ ਸ਼ੁਰੂ ਕਰਨੀ ਹੈ। ਪਿੰਡ ਦੇ ਵਿੱਚ ਇੱਕ ਦਿਨ 'ਚ ਟੂਰ ਕੱਢ ਲੈਣਾ, ਟਰੈਕਟਰ ਟਰਾਲੀ ਪਾ ਲੈਣਾ ਆਪਾਂ ਨੇ। ਅਨਾਉਂਸਮੈਂਟ ਆ, 2-3 ਦਿਨ ਹੋ ਗਏ ਆਪਾਂ ਨੂੰ ਕਰਾਉਂਦਿਆਂ ਨੂੰ। ਜਿੰਨੇ ਵੀ ਆਪਣੇ ਪਰਿਵਾਰ ਹੈਗੇ ਆ ਜਿਨ੍ਹਾਂ ਨੇ ਕਣਕ ਦੀ ਸੇਵਾ ਕਰਨੀ ਹੈ, ਕਈਆਂ ਨੇ ਤਾਂ ਮਤਲਬ ਪੈਸਿਆਂ ਦੀ ਉਹ ਕਰਤੀ। ਵਿੱਚੇ ਗਰਾਹੀ ਦੇ ਜਿਹੜੇ ਕਰੀਆਂ ਉਹਨਾਂ ਦੇ ਵਿੱਚੇ ਕਣਕ ਦੀ ਸੇਵਾ ਵੀ ਕਰਤੀ।
ਠੀਕ ਆ।
ਜਿਹੜੇ ਪਰਿਵਾਰਾਂ ਨੇ ਕਣਕ ਦੀ ਸੇਵਾ ਕਰਨੀ ਉਹਨਾਂ ਨੇ ਆਪਣੇ ਥੈਲੇ ਭਰ ਕੇ ਰੱਖ ਦੇਣੇ ਆ, ਗੇਟ ਦੇ ਕੋਲ ਪਹੁੰਚਾ ਦੇਣੇ ਆ। ਸਵੇਰੇ ਆਪਾਂ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਕਿਵੇਂ ਕਣਕ ਦੀ ਸੇਵਾ ਕਰਦੇ।
ਵੀ ਆਪਣੇ ਆਪਣੇ ਬਾਰ ਮੂਹਰੇ ਰੱਖ ਦਿਓ।
ਹਾਂ, ਬਾਰ ਮੂਹਰੇ ਵਿੱਚ ਇਹ ਜੇ ਬੰਦਾ ਕੋਈ ਡਿਊਟੀ ਵਾਲਾ ਵੀ ਇਹ ਕਣਕ ਦੀ ਸੇਵਾ ਕਰਨੀ ਤਾਂ ਉਹਨੇ ਆਪਣਾ ਥੈਲਾ ਬੰਨ੍ਹ ਕੇ ਰੈਡੀ ਕਰਕੇ ਰੱਖ ਦੇਣਾ ਵੀ ਆ ਕੇ ਵੀ ਤੰਗ ਨਾ ਹੋਣ। ਠੀਕ ਹੈ ਨਾ? ਤੇ ਆਪਾਂ ਨੇ ਸਵੇਰੇ ਟਰਾਲੀ ਲੈ ਜਾਣੀ ਆ ਆਪਾਂ ਨੇ ਥੈਲੇ ਥੈਲੇ, ਜਿਵੇਂ ਮਤਲਬ ਜਿੰਨੀ ਸੇਵਾ ਆਪਾਂ ਨੇ ਉਸ ਹਿਸਾਬ ਨਾਲ ਸਾਰੀ ਇਕੱਠੀ ਕਰਕੇ, ਫਿਰ ਉਹ ਤੋਂ 2 ਦਿਨਾਂ ਬਾਅਦ, 3 ਦਿਨਾਂ ਬਾਅਦ, ਜਿੱਦਣ ਵੀ ਟਾਈਮ ਲੱਗਿਆ ਆਪਾਂ ਨੇ ਸਾਰੀ ਰਾਜਪੁਰੇ ਲੈ ਜਾਣੀ ਹੈ। ਫਿਰ ਉੱਥੋਂ ਆਪਾਂ ਨੇ ਨਹੀਂ, ਬੜੀ ਓ ਚੱਲਣੀ ਹੈ, ਛੋਟੀ 'ਚ ਨਹੀਂ ਆਉਂਦਾ ਲੋਟ, ਬੜੀ ਟਰਾਲੀ ਦਾ ਡੱਬਾ ਡੱਬਾ ਐਨ ਭਰ ਜਾਂਦਾ ਪੂਰਾ।
ਛੋਟੀ ਟਰਾਲੀ ਪਾ ਲਿਓ, ਨਹੀਂ? ਠੀਕ ਆ।
ਥੈਲਿਆਂ 'ਚ ਪੈਂਦੀ ਆ, ਉੱਪਰ ਤੱਕ ਚੜਾਉਣੀ।
ਜਾਲੀ ਵਾਲੀ ਟਰਾਲੀ?
ਨਾ, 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 ਮਤਲਬ ਟਰਾਲੀ ਦਾ ਯਾਰ ਬਿਨਾਂ ਬੈੱਡ ਤੋਂ ਸਿੰਗਲ।
ਬਿਨਾਂ ਬੈੱਡ, ਉਹ ਜਾਲੀ ਵਾਲੀ 'ਚ ਪੁੱਛਦਾ ਮੈਂ ਵੀ ਉਹ 'ਚ ਕਿਆ ਰੱਖਣਾ।
ਜਾਲੀ ਵਾਲੀ ਦੇ ਵਿੱਚ ਜਦੋਂ ਅਸੀਂ ਆਟਾ ਉੱਥੋਂ ਕਰਾ ਲਿਆਵਾਂਗੇ, ਚਾਹੇ ਤਾਂ ਜੇ ਮਤਲਬ ਕਣਕ ਵੇਚ ਕੇ ਆਟਾ ਦੂਏ ਲੋਟ ਚੱਕਣਾ ਉਵੇਂ, ਨਹੀਂ ਤਾਂ ਫਿਰ ਕਣਕ ਪਿਹਾ ਕੇ। ਤੇ ਉਹ ਫਿਰ ਆਪਾਂ ਨੇ ਜਿਹੜਾ ਆਟਾ ਹੋਊਗਾ, ਜਿਵੇਂ ਚੀਨੀ, ਆਟਾ, ਸਬਜ਼ੀਆਂ, ਜਿੰਨਾ ਵੀ ਮਤਲਬ ਸਬਜ਼ੀਆਂ 'ਚ ਪੈਣੇ ਵਾਲੇ ਮਸਾਲੇ ਮਸੂਲੇ ਲੈ ਕੇ ਸਾਰਾ ਕੁਛ ਸਮਾਨ ਦੇ।
ਉਹ ਤੇ ਜਾਲੀ ਵਾਲੀ ਟਰਾਲੀ 'ਚ ਪਿਆ ਰਹੂ।
ਸਾਰਾ ਜਾਲੀ ਵਾਲੀ 'ਚ, ਇੱਕ ਤਾਂ ਮੱਖੀ ਮੁੱਖੀ ਤੇ ਬਚਾਅ ਰਹਿੰਦਾ ਉਹਦੇ 'ਚ। ਠੀਕ ਹੈ ਨਾ?
ਮੈਂ ਕਹਿੰਦਾ ਜਿਹੜੀ ਕਣਕ ਇਕੱਠੀ ਕਰਦੇ ਉਹਦੇ ਨਾਲੋਂ ਦੇ ਕੇ ਆਟਾ ਲੈ ਲਿਓ।
ਹਾਂ, ਉਵੇਂ ਹੀ ਕਰਾਂਗੇ।
ਹਾਂ।
ਉਵੇਂ ਹੀ ਕਰਾਂਗੇ, ਸਾਰੇ ਸੇਵਾਦਾਰ ਜਾਣਗੇ, ਜਿਹੜਾ ਮਾੜਾ ਮੋਟਾ ਕੋਈ ਬੇਲ ਦਾ ਸਮਾਨ ਲਿਆਉਣਾ ਉਹ ਲਿਆਵਾਂਗੇ। ਤੇ ਬਾਕੀ ਜਿਵੇਂ ਵੀ ਆ ਅੱਗੇ ਆਪਾਂ ਉਹ ਸਾਰਾ ਬਲੌਗ ਦੇ ਵਿੱਚ ਦੱਸ
ਐਤਕੀ ਸਮਾਨ ਪਹਿਲਾਂ ਨਾਲੋਂ ਨਵਾਂ ਬਣਾ ਲਿਆ ਥੋੜਾ ਜਿਹਾ।
ਨਵਾਂ ਬਣਾ ਰਹੇ ਹਾਂ, ਥੋੜਾ ਜਿਹਾ ਨਵਾਂ ਬਣਾ ਰਹੇ ਹਾਂ।
ਠੀਕ ਆ।
ਹੋਰ ਕਿਵੇਂ ਰਿਪੋਰਟ?
ਵਧੀਆ ਹੈ।
ਸਪਰੇਅ ਦਾ ਹੋ ਗਿਆ?
ਸਪਰੇਅ ਦਾ ਹੋ ਗਿਆ, ਬਸ ਥੋੜੇ ਜਿਹੇ ਕਿੱਲੇ ਰਹਿ ਗਏ, ਉਹ ਬਾਅਦ ਚੋਂ।
ਛੱਡਣ ਚੱਲੇ ਆ ਪੰਪ ਹੁਣ।
ਜਿਉਂ ਜਿਉਂ ਪਾਣੀ ਲਾਈ ਜਾਓਗੇ ਉਹ ਤੇ ਪੂਰੇ
4-5 ਦਿਨਾਂ ਤੱਕ ਕਰਨੇ ਆ। ਨਾਲੇ ਮਾਮਾ ਜੀ ਨੂੰ ਵੀ ਚਾਹੀਦਾ, ਫਿਰ ਆਪਾਂ ਉਸ ਤੋਂ ਬਾਅਦ ਫਿਰ ਦੇਖਾਂਗੇ ਕਰ।
ਕੱਲ ਨੂੰ ਜਾਂ ਪਰਸੋਂ ਨੂੰ ਮੋਟਰਾਂ ਛੱਡ ਦੇਣੀ ਆਪਾਂ ਨੇ।
ਅੱਛਾ, ਉਹ ਆਲੂਆਂ ਦੀ ਕਿਵੇਂ ਰਿਪੋਰਟ ਆ?
ਆਲੂ ਘੈਂਟ ਵਧੀਆ ਐਨ।
ਆਲੂ ਠੀਕ ਹੈ?
ਹਾਂ।
ਚੱਲ ਹੁਣ ਆਪਾਂ ਨੇ 10 ਦਿਨ ਹੁਣ ਆਪਾਂ ਨੇ fatehgarhsahib ਦੇ ਆਪਾਂ ਨੇ ਪੂਰੇ ਸੇਵਾ ਤਨ ਮਨ ਨਾਲ ਕਰਨੀ ਹੈ, ਠੀਕ ਹੈ ਨਾ? ਕੋਈ ਆਪਾਂ ਨੇ ਸਾਰੇ ਵੀਰਾਂ ਨੂੰ ਅਪੀਲ ਹੈ ਵੀ ਕੋਈ ਆਪਾਂ ਵਾਇਲੈਂਸ ਨਹੀਂ ਕ੍ਰੀਏਟ ਕਰਨਾ, ਠੀਕ ਹੈ?
ਦਿਨ ਜਿਹੜੇ ਚੱਲ ਰਹੇ ਆ ਬੜੇ, ਮਤਲਬ ਉਹਨਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਡੈਕਾਂ ਡੁੱਕਾਂ ਤੋਂ ਪਰਹੇਜ਼ ਰੱਖੋ, ਸਾਰੇ ਵੀਰਾਂ ਨੂੰ ਅਪੀਲ ਹੈ ਜੀ। ਤੇ ਮਤਲਬ
ਜੇ ਡੈਕ ਲਾਉਣੇ ਵੀ ਤਾਂ ਸ਼ਹੀਦੀ ਜੋੜ ਸਾਹਿਬਜ਼ਾਦਿਆਂ ਦੇ ਜਾਂ ਗੁਰੂ ਪੀਰੂਆਂ ਦੇ।
ਸੋ ਜਿੰਨੇ ਵੀ ਆਪਣੇ ਸੱਜਣ ਵੀਰ ਨੇੜੇ ਦੂਰ ਤੋਂ, ਜਰੂਰ fatehgarhsahib ਦਰਸ਼ਨ ਜਰੂਰ ਕਰਨੇ ਜੀ ਆ ਕੇ, ਠੀਕ ਹੈ ਜੀ। ਤੇ ਬਾਕੀ ਚੱਲਦਾ ਚਾਚਾ, ਆ ਜਾ ਮਾੜਾ ਜਿਹਾ ਮੇਰੇ ਨਾਲ, ਇੱਕ ਵਾਰ ਪੰਪ ਪਵਾ ਦੇ ਟਰੈਕਟਰ ਪਿੱਛੇ ਪਾਇਆ ਬਾਈ ਹੈ?
ਪਾਇਆ ਹੋਇਆ।
ਠੀਕ ਹੈ, ਉਹਦੀ ਜਿਹੜੀ ਕੋਈ ਮਾੜੀ ਮੋਟੀ ਨਿਊਜ਼ਲ ਜਾਂ ਹੋਰ ਕੁਝ?
ਬਸ ਠੀਕ ਆ ਹੁਣ।
ਠੀਕ ਹੈ ਸਾਰਾ ਕੁਝ। ਤੇ ਭਾਗੀ ਚਾਚੇ ਨੂੰ ਵੀ ਮਿਲ ਲਓ ਜੀ ਇੱਧਰ, ਪਿੱਛੇ ਡਿਊਟੀਆਂ ਸਖਤ ਹੈ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਲੇਜ਼ਰ ਕਰਾਣਾ ਆਪਾਂ ਨੇ ਫੇਰਨਾ ਹੈ। ਮੈਂ ਤਾਂ ਕਰਕੇ ਨਹੀਂ ਹਲੇ ਇਹਨੂੰ ਰੰਗ ਨੂੰ ਲੱਗਿਆ। ਰੰਗ ਨੂੰ ਹੁਣ ਲੱਗਾਂਗੇ ਵੀ ਆਪਾਂ ਜਨਵਰੀ ਮਹੀਨੇ 'ਚ।
ਠੀਕ ਆ।
ਜਨਵਰੀ ਮਹੀਨੇ 'ਚ ਇਹਨੂੰ ਵੀ ਕਰ ਦੇਣਾ ਰੰਗ, ਨੰਬਰ 2 ਰੰਗ ਆਪਾਂ ਨੇ ਕਰ ਦੇਣੀ ਤਵੀਆਂ ਵੀ ਨਾਲ।
ਤਵੀਆਂ ਵੀ ਹੋਣਗੀਆਂ।
ਹਾਂ, ਤਵੀਆਂ ਵੀ ਰੰਗ ਕਰ ਦੇਣੀ। ਠੀਕ ਹੈ ਨਾ, ਦੋਏ ਚੀਜ਼ਾਂ ਆਪਾਂ ਨੇ।
ਹੋਰ ਵੀ ਰੰਗ ਕਰਨੀ ਆ।
ਹੈਂ?
ਤੇ ਉਹ ਟੈਂਕੀ ਵੀ ਕਰਨੀ ਆ ਰੰਗ ਹਵਾ ਵਾਲੀ।
ਉਹ ਵੀ ਕਰਨੀ ਹੈ, ਉਹ ਹਰੇਕ ਵਾਰੇ ਰਹਿ ਜਾਂਦੀ ਹੈ।
ਉਹ ਹਰੇਕ ਵਾਰੀ ਰਹਿ ਜਾਂਦੀ ਆ, ਕੰਮ ਤਾਂ ਉਸੀ ਦਾ ਸਾਰਾ।
ਕੰਮ ਉਸੀ ਦਾ ਆ। ਇੱਧਰ ਚਾਚਾ ਉਹ ਗਲਤ ਨਹੀਂ ਕਰਿਆ ਵਾ ਕੰਮ ਯਾਰ ਕਟਰ ਪਰ? ਓਸ ਊਸ ਨਹੀਂ ਪੈਂਦੀ ਹੋਊਗੀ ਇਹਦੇ ਪਰ?
ਨਾ ਨਾ, ਉਸ ਕੇ ਡੰਗਰਾਂ ਨੂੰ ਪਿਹਾ ਦੇਣਾ ਉਸੇ ਦੇ ਵਿੱਚ ਨਹੀਂ।
ਅੱਛਾ, ਡੰਗਰਾਂ ਵਾਲੀ ਆ ਇਹ।
ਡੰਗਰਾਂ ਵਾਲੀ ਆ।
ਉਹ ਸਲਾਬੀ ਜੀ ਤਾਂ ਪਹਿਲਾਂ ਵੀ ਤੀ।
ਵਿੱਚੇ ਜੀਰੀ ਆ, ਵਿੱਚੇ ਕਣਕ ਆ, ਵਿੱਚੇ ਜੌਂ ਆ।
ਚੱਲ ਠੀਕ ਹੈ।
ਫੀਡ ਬਣਾਉਣੀ ਆ ਇਹਦੀ।
ਹਾਂ, ਇਹਨੂੰ ਟਰਾਲੀ ਨੂੰ ਵੀ ਸਾਈਡ ਕਰਕੇ ਲਾਉਣੇ, ਉਹਦੇ ਮਾੜੀ ਜਗ੍ਹਾ ਜੀ ਬਣ ਜੂਗੀ।
ਮੈਂ ਲੈ ਜਾਣੀ ਆ ਹੁਣ, ਕਦ ਲੈ ਜਾਣੀ ਆ?
ਇਹ ਨਹੀਂ ਹਲੇ ਥੋੜੀ, ਇਹ ਤਾਂ ਇਕੱਲੇ ਪੈਣ ਵਾਲੇ ਆ, ਇਹ ਚ ਤਾਂ ਗੱਦੇ ਗੱਦੇ ਰੱਖਣੇ ਆ ਬਸ।
ਸਾਈਡ ਤੇ ਲਾ ਦਾਂਗੇ।
ਹਾਂ, ਇਹਨੂੰ ਸਾਈਡ 'ਚ ਲਾ ਦਾਂਗੇ। ਹਾਂ ਹਾਂ, ਬਿਲਕੁਲ ਬਿਲਕੁਲ। ਤਰਪਾਲ ਐਨ ਮੜ ਕੇ ਰੱਖਤੀ ਆ ਸੇਵਾਦਾਰਾਂ ਨੇ ਪੂਰੀ।
ਆਏ ਹੋਆ ਫਿਰ।
ਹੈਨਾ? ਸੋ ਚੱਲਦੇ ਆਂ ਜੀ ਹੁਣ। ਬਾਕੀ ਪਾਣੀ ਦੀ ਤਿਆਰੀ ਕਦੋਂ ਤੋਂ ਚਾਚਾ?
ਹੈਂ?
ਪਾਣੀ ਦੀ ਤਿਆਰੀ ਕਦੋਂ ਤੋਂ?
ਪਾਣੀ ਪਰਸੋਂ ਤੋਂ, ਆਪਣਾ ਤਾਰਾਂ ਤੂਰਾਂ ਜੇ ਵਿਛਾ ਕੇ ਨਾ, ਪਰਸੋਂ ਨੂੰ ਕਰ ਦੇਣਾ ਸਟਾਰਟ ਕੰਮ।
ਅੱਛਾ।
ਤਾਰਾਂ ਖੋਲ ਕੇ ਲਿਆਂਦੀ ਵੀ ਨਾ।
ਹਾਂ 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 ਹਾਂ।
ਤੇ ਉਹਦੇ ਅੱਗੇ ਲਾ ਕੇ ਤਾਰਾਂ ਆਪਾਂ ਨੇ ਜਿਹੜੇ ਪਾਣੀ ਸਪਰੇਅ ਜਿਹੜੀ ਰਹਿ ਗਈ, ਉਹਦਾ ਪਾਣੀ ਦੇ 2-3 ਦਿਨ ਮੂਹਰੇ। ਹੁਣ ਬਾਕੀ ਜਿਹੜੇ ਚ ਸਵਾ ਤੇ ਬਾਅਦ ਆਪਾਂ ਨੇ ਕਰਨੀ ਹੈ ਨਾ, ਉਹ ਪਾਣੀ ਲਾਉਣਾ ਸਵਾ ਤੇ ਬਾਅਦ।
ਆਪਾਂ ਨੇ ਜਿਹੜਾ ਪਾਣੀ ਤੋਂ ਬਾਅਦ ਜਿਹੜਾ ਰੇਹ ਪਾਉਣਾ, ਰੇਹ 'ਚ ਤਾਂ ਨਹੀਂ ਕੁਛ ਮਿਲਾ ਕੇ ਪਾਉਣਾ?
ਨਹੀਂ, ਰੇਹ 'ਚ ਨਹੀਂ ਪਾਉਣਾ ਹਲੇ।
ਅੱਛਾ।
ਬਾਕੀ
ਨਹੀਂ, ਮੈਂ ਮਤਾ ਕਰਾ ਲਿਆ ਪਾਸ, ਸਪਰੇਅ ਵਾਲਾ ਪੰਪ ਤਾਂ ਹੋ ਗਿਆ ਪਾਸ, ਕਿਹੜਾ ਹੋਣਾ?
ਉਹ ਤਾਂ ਹੋ ਗਿਆ ਪਾਸ। ਬਾਕੀ ਇਹ ਉਹ ਟਾਇਰਾਂ ਜਿਹੇ ਵਾਲਾ ਲੈਣਾ ਆਪਾਂ, ਜਿਹਦੇ ਹੇਠਾਂ ਟਾਇਰ ਜਿਹੇ ਹੁੰਦੇ ਆ।
ਹਾਂ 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 ਹਾਂ।
ਇਹਦੇ ਜਿਵੇਂ ਘੋੜੀ ਲਾ ਦਿੰਦੇ ਆ ਇਹ।
ਹਾਂ।
ਘੋੜੀ ਨਾ ਜਦ ਕਿਤੇ ਉੱਚੀ ਵੱਟ ਪਰ ਨੂੰ ਟਪਾਉਂਦੇ ਆ, ਪਿੱਛੇ ਘੋੜੀ ਜਿਹੀ ਲੱਗ ਜਾਂਦੀ ਹੈ।
ਟਰੈਕਟਰ ਉੱਠ ਖੜਦਾ। ਉਹ ਥੋੜੀ ਥੱਲੇ ਉਹ ਫਿਰ ਵਿੰਗੀ ਵੀ ਹੁੰਦੀ ਹੈ, ਨਾਲੇ ਫਸਦੀ ਵੀ ਹੈ।
ਵਿੰਗੀ ਵੀ ਹੁੰਦੀ ਹੈ। ਹਾਂ, ਨਾਲੇ ਫਸ ਜਾਂਦੀ ਹੈ, ਟੁੱਟਣੇ ਦਾ ਖਤਰਾ ਹੈ।
ਸੋ ਉਹ ਹੈ ਜੀ ਜ਼ਿਮੀਂਦਾਰ ਵਾਲਿਆਂ ਦਾ ਸਪਰੇਅ ਪੰਪ, ਤੇ ਇਹ ਹੁਣ ਛੱਡ ਕੇ ਆਉਣਾ। ਨਾਨਕੇ ਮੇਰੇ ਬਹੁਤੀ ਦੂਰ ਨਹੀਂ ਹੈਗੇ, 5 ਤੋਂ 6 ਕਿਲੋਮੀਟਰ ਦੇ।
ਚਾਹੇ ਜਿੰਨੇ ਮਰਜ਼ੀ ਗੇੜੇ ਮਾਰੇ ਆਵੇ।
ਹੈਂ? ਹਾਂ।
ਜਿੰਨੇ ਮਰਜ਼ੀ ਗੇੜੇ।
ਜਿੰਨੇ ਮਰਜ਼ੀ ਗੇੜੇ ਮਾਰੇ ਜੀ। ਇਹ ਜ਼ਿਮੀਂਦਾਰ ਵਾਲਾ ਲਿਆਂਦਾ ਤਾ ਜੀ ਪੰਪ, ਸੋਹਣਾ ਬਹੁਤ ਆ, ਫੁਆਰਾ ਬਥੇਰਾ ਵਧੀਆ ਇਹਦਾ ਵੀ। ਤੇ ਆ ਇਹਦੇ ਨਾਲ ਪੰਪ ਉਹ ਦਿੱਤੀ ਤੀ ਨਾਲੀ ਨਾਲ। ਇਹ ਟਰੈਕਟਰ ਪਿੱਛੋਂ ਸੂਤ ਆਇਆ, ਪਹਿਲਾਂ ਆਹ ਪਾਇਆ ਤਾਂ ਇਹ ਉੱਠਦਾ ਬਹੁਤ ਤਾ, ਖੜਾ ਬਹੁਤ ਹੁੰਦਾ ਤਾ ਟਰੈਕਟਰ। ਅੱਛਾ, ਇੱਕ ਦੇਖ ਲੈ ਫਿਰ ਅਰਜਨ, ਇਹਦਾ ਮਤਲਬ ਭਾਰਾ ਹੈ ਸਾਲਾ, 20-30 ਕਿਲੋ ਨਾਲ ਜ਼ਿਆਦਾ ਫਰਕ ਤਾਂ ਨਹੀਂ ਪੈਣ ਲੱਗਿਆ?
ਬੈਂਪਰ ਵੀ ਜ਼ਿਆਦਾ ਹੈ।
ਇਹ ਅਰਜਨ ਭਾਰਾ ਟਰੈਕਟਰ ਫਿਰ ਇਹ ਹਿਸਾਬ ਨਾਲ ਮੂਹਰੇ ਤੋਂ, ਫਰੰਟ ਤੋਂ ਇਹਦੇ ਨਾਲੋਂ ਵੀ। ਲਿੰਕਾਂ 'ਚ ਪਾਇਆ ਵਾ ਸਮਾਨ, ਇਹ ਖੜਾ ਘੱਟ ਹੁੰਦਾ ਟਰੈਕਟਰ, ਇਹ ਛੇਤੀ ਉੱਠ ਖੜਿਆ। ਨਾਲੇ ਲੰਬਾ ਕਿੰਨਾ ਯਾਰ ਇਹ?
ਨਾਲੇ ਲੰਬਾ ਤਾਂ ਘੱਟ ਹੋਣਾ ਨਹੀਂ ਚਾਹੀਦਾ, ਬਣ ਕੇ ਵੇਟ 'ਚ ਫਰਕ।
ਮੈਂ ਹੋਰ ਮੈਨੂੰ ਐਂ ਲੱਗਦਾ ਵੀ ਇਹਦੇ ਨਾਲ ਤੇ, ਸਟੈਂਡਰਡ ਨਾਲ ਤੇ ਅਰਜਨ ਭਾਰਾ ਹੋਊਗਾ ਵੇਟ 'ਚ ਵੀ।
ਭਾਰਾ ਹੋਊਗਾ।
ਹੈਨਾ?
ਵਜਨ ਹਿਸਾਬ ਨਾਲ ਇਹ ਖੜਾ ਨਹੀਂ ਹੁੰਦਾ।
ਹਾਂ।
ਇਹਦਾ ਖੜਾ ਹੋ ਜਾਂਦਾ ਸੀ।
ਇਹ ਤਾਂ ਗੋਗੀ ਕਹਿੰਦਾ ਸਿੱਧਾ ਹੋ ਜਾਂਦਾ ਤਾਂ ਨਾ।
ਹਾਂ, ਹਾਂ, ਵੱਟ ਟਪਾਉਂਦੇ ਆ ਜਦ।
ਹਾਂ।
ਮੂਹਰੇ ਬੈਠ ਕੇ ਅਸੀਂ ਨੇ ਦੋ ਜਣਿਆਂ ਨੇ ਫੇਰ ਵੱਟ ਟਪਾਈ ਆ ਇੱਥੇ ਆਪਣੇ ਕੁਲਦੀਪ ਵਾਲੇ ਫੇਰ।
ਅੱਛਾ, ਫੇਰ ਵੱਟ ਟਪਾਈ ਆ।
ਹਾਂ।
ਫੇਰ ਸਮਝ ਲੈ ਤੂੰ ਇਹਦੇ ਆਹ 40 ਕੁ ਕਿਲੋ ਦਾ ਬੈਂਪਰ ਆ, 30-40 ਕਿਲੋ ਦਾ। ਉਹ ਬੈਂਪਰ ਕਿੰਨੇ ਦਾ? 80 ਕਿਲੋ ਦਾ। ਹੁਣ ਜੇ ਤੂੰ ਵੀ ਮੂਹਰੇ ਬੈਠਿਆ ਤਾਂ
ਇਹ ਮੈਨੂੰ ਲੱਗਦਾ ਘੱਟ ਤੋਂ ਘੱਟ 1.5 ਕੁਇੰਟਲ ਦਾ ਫਰਕ 1.5-2 ਕੁਇੰਟਲ ਦਾ ਫਰਕ ਹੋਊਗਾ ਬੈਂਪਰ ਮੂਹਰੇ ਤੇ ਖੜਾ ਹੋਣ 'ਚ, ਬੈਂਪਰ ਬੂੰਪਰ ਦਾ।
ਉਹ ਟਰੈਕਟਰ ਦਾ? ਉਹ ਨਹੀਂ, ਇਹ ਬੈਂਪਰ ਤਾਂ 80-85 ਕਿਲੋ ਦਾ ਮੈਂ ਹੀ ਲਵਾਇਆ ਵਾ।
ਹੈਗਾ।
ਹਾਂ। ਹੁਣ ਮੈਂ ਤੈਨੂੰ ਦੱਸਦਾ, ਤੇਰੇ ਚ ਕਿੰਨੇ 70-80 ਕਿਲੋ ਤਾਂ ਹੈਗੇ ਹੀ ਆ। ਜੇ 30-40 ਕਿਲੋ ਦਾ ਹੀ ਬੈਂਪਰ ਆ, ਤੂੰ ਵੀ ਮੂਹਰੇ ਬੈਠੇ ਨਾਲ, ਟਰੈਕਟਰ ਫਿਰ ਵੀ ਖੜਾ ਹੋਇਆ।
ਇੱਕ ਉਹ ਮੁੰਡਾ, ਇਹਦਾ ਕਿਆ ਰਿੰਟੀ ਦਾ ਮੁੰਡਾ।
ਫੇਰ ਦੋ ਦੋ ਜਣੇ ਬੈਠੇ ਤੁਸੀਂ। ਹਾਂ, ਚੱਲ ਠੀਕ ਹੈ, ਮੈਂ ਛੱਡ ਆਵਾਂ ਫਿਰ ਇਹਨੂੰ। ਸੋ ਬਾਕੀ ਦੇਖਦੇ ਕਰਦੇ ਆ ਵਧਾਈਆਂ ਫਿਰ। ਯਾਰ, ਟਮਾਟਰ ਹੀ ਦਾ ਔਖਾ ਹੋਇਆ ਵਾ ਯਾਰ, ਕਿਵੇਂ?
ਨਹੀਂ ਫਿਰ ਹੁਣ ਜਦ ਮੂੰਹ ਚੋਂ ਕੱਢਤੇ ਬਾਕ ਫਿਰ ਤਾਂ ਲੈ ਲਾ।
ਸਾਲਾ ਲੋਕ ਕਹੀ ਜਾਂਦੇ ਟਮਾਟਰ ਹੀ ਤਾਂ ਹੈ ਹੀ।
ਨਾ ਨਾ, ਲੈ ਲਾ।
ਮੈਂ ਇੱਧਰ ਨੂੰ ਜਾਵਾਂ ਕਿ ਇੱਧਰ ਨੂੰ ਜਾਵਾਂ?
ਇੱਧਰ ਨੂੰ ਲੰਘ ਜਾ।
ਖੇੜੇ ਨੂੰ ਠੀਕ ਹੈ।
ਹਾਂ।
ਮੈਂ ਨਾ ਹੁਣ ਤੱਕ ਡੌਲਾਂ ਦੇ ਬਰਾਬਰ ਜੇ ਤੱਕ ਪਾਣੀ ਚੜ੍ਹਾਇਆ ਤਾ, ਇਹਦੇ ਉੱਪਰ ਮੈਂ ਪਾਣੀ ਲੈ ਕੇ ਨਹੀਂ ਤਾ ਜਾਂਦਾ। ਪਰ ਮੈਂ ਇੱਕ ਹੋਰ ਦੇਖਿਆ, ਕਿਆ ਪਤਾ ਬਾਈ ਤੁਹਾਡੇ ਨਾਲ ਵੀ ਹੁੰਦਾ ਹੋਵੇ, ਕਿਉਂਕਿ ਜਿਹੜੀਆਂ ਡੌਲਾਂ ਦੇ ਉੱਪਰ ਪਾਣੀ ਗਿਆ ਨਾ, ਉਹਨਾਂ ਦਾ ਕੱਖ ਫੂਕਤਾ ਸਾਰਾ। ਦੇਖੋ ਐਨ ਆਹ ਕੱਖ ਦੁਬਾਰੇ ਹੋ ਗਿਆ ਤਾ ਇੰਨਾ ਇੰਨਾ। ਇਹ ਐਟਰਾਜੀਨ ਦਾ ਹੀ ਕਮਾਲ ਲੱਗੀ ਜਾਂਦਾ ਮੈਨੂੰ। ਆਹ ਦੇਖੋ ਕਿਵੇਂ ਦੁਬਾਰੇ ਫੇਰ ਸਾਰਾ ਫੂਕਤਾ। ਬਾਹਲੀ ਘੈਂਟ ਦਵਾਈ ਆ ਵੀ, ਕੱਖ ਤਾਂ ਹੋਣੇ ਨਹੀਂ ਦਿੰਦੀ। ਤੇ ਆਲੂ ਆਪਣੇ ਖੜੇ ਆ ਇੱਕ ਨੰਬਰ ਐਤਕੀ, ਪੂਰੇ ਟੌਪ ਕਲਾਸ ਖੜੇ ਆ ਆਲੂ, ਵਧੀਆ ਮੱਲ ਰਹੇ ਆ। ਹੁਣ ਇਹਨਾਂ 'ਚ ਪਾ ਦਿੰਦੇ ਆ ਇੱਕ ਅੱਧੇ ਤਾਕਤ ਦੀ ਚੀਜ਼ ਹੋਰ ਤੇ ਪਾਰ ਆ ਫਿਰ। ਹੋਰ ਬਾਈ ਤੁਸੀਂ ਦੱਸ ਦਿਓ ਕਮੈਂਟ ਕਰਕੇ ਵੀ ਜੇ ਕੁਛ ਘਾਟ ਵਾਧ ਲੱਗਦੀ ਆ, ਆਪਾਂ ਉਹ ਵੀ ਪਾ ਦਿੰਦੇ ਆ। ਦੇਖ ਤਾਂ ਤੁਸੀਂ ਨੇ ਲੈ ਜਾਓ। ਇੱਧਰ ਆਪਣੀ ਕਣਕ ਅੱਜ ਸਪਰੇਅ ਕਰਨੀ ਆ, ਅੱਜ ਦਿਖਾਊਂਗਾ ਤੁਹਾਨੂੰ ਸਪਰੇਅ 'ਚ। ਮੈਂ ਹੁਣ ਆਇਆ ਤਾਂ ਮੋਟਰ ਤੋਂ ਚਵੱਚਾ ਭਰਨ, ਵੀ ਚਵੱਚਾ ਭਰ ਕੇ ਪਾਣੀ ਉਹ ਫਿਰ ਖਿੱਚੀ ਜਾਂਦਾ ਨਾ ਪਾਣੀ ਅੰਦਰ ਆਪਣੇ ਆਪੇ, ਫਿਰ ਚਵੱਚੇ ਚੋਂ ਹੀ ਭਰ ਲੈਂਦੇ ਆ। ਮੈਂ ਕਿਹਾ ਚਵੱਚਾ ਭਰ ਦਈਏ। ਆਲੂ ਇਸ ਵਾਰੀ ਬਾਬੇ ਦੀ ਕਿਰਪਾ ਨਾਲ ਆਪਣੇ ਕੋਲ ਹੋ ਜਾਊਗਾ ਬੀਜ ਸੋਹਣਾ ਸਾਰਾ, ਆਪਾਂ ਨੇ ਬੀਜ ਹੀ ਰੱਖਣਾ। ਹੋ ਵੀ ਬਹੁਤ ਵਧੀਆ ਰਿਹਾ ਇਹ, ਹੈ ਨਾ, ਕੋਈ ਦੁੱਖ ਤਕਲੀਫ ਵੀ ਨਹੀਂ ਆਲੂ ਨੂੰ, ਸਹੀ ਤਰੀਕੇ ਨਾਲ ਵੇਲ ਵਧ ਰਹੀ ਆ ਪੂਰੀ। ਸਭ ਤੋਂ ਬੜੀ ਗੱਲ ਕੱਖ ਨਹੀਂ ਹੈਗਾ, ਜਮਾਂ ਸਾਫ ਸੁਥਰਾ ਆਲੂ ਆ।
ਹਾਂਜੀ ਬਾਈ ਜੀ, ਆਪਣੇ ਰਹਿ ਗਏ 3 ਕੁ ਕਿੱਲੇ ਰਹਿ ਗਏ ਅੱਜ, ਦੋ ਹੀ ਰਹਿ ਗਏ ਸਗੋਂ। ਇਹ ਤੇ ਬਾਅਦ ਤਾਂ ਜਿਹਨੂੰ ਜਿਹਨੂੰ ਪਹਿਲਾਂ ਪਾਣੀ ਲਾਉਣਾ ਉਹ ਨਬੇੜਤਾ ਹੁਣ ਕੰਮ ਸਾਰਾ, ਬਾਕੀ ਫੇਰ ਦੇਖਦੇ ਹਾਂ ਦੁਬਾਰੇ ਕਿਵੇਂ ਲੋਟ ਆਉਂਦਾ। ਉਹ ਮੈਂ ਆਹ ਟੈਂਕੀ ਲਿਆਇਆ ਤਾ ਭਰ ਕੇ, ਇਹਦਾ ਬਹੁਤ ਫਾਇਦਾ ਹੈ। ਇਹ ਤਿੰਨ ਤਿੰਨ ਟੈਂਕੀਆਂ ਭਰਾ ਦਿੰਦੀ ਆ, ਢਾਈ ਤਿੰਨ ਆਰਾਮ ਨਾਲ, ਤੇ ਉਹਦੇ ਨਾਲ ਫਰਕ ਪੈ ਜਾਂਦਾ ਬਹੁਤ ਵੀ ਚਵੱਚੇ ਕੋਲ ਜਾਣ ਦੀ ਲੋੜ ਹੀ ਨਹੀਂ ਪੈਂਦੀ। ਜਿੱਥੇ ਪਹੀ ਲੱਗਦੀ ਆ ਉੱਥੇ ਇਹ ਕੋਲ ਤੇ ਉਹ ਭਰਾ ਲੈਂਦੇ ਆ ਇਹਦੇ ਨਾਲ। ਦੇਖੋ ਚੱਲਦਾ।